ਤੇ ਕਰੋ ਜੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ। ਆਪਾਂ ਇੱਥੇ ਤੱਕ ਪਹੁੰਚ ਗਏ, ਰੁਕੇ ਹੋਏ ਆ। ਦੇਖੋ ਰਸਤਾ ਸਾਰਾ ਬਲੌਕ ਆ। ਤੇ ਇਹ ਆਪਾਂ ਰੁਕੇ ਆ ਜੀ ਸ਼੍ਰੀਨਗਰ ਤੋਂ, ਸ਼੍ਰੀਨਗਰ ਤੋਂ ਸੱਠ ਕਿਲੋਮੀਟਰ ਦੂਰ ਤੇ ਹੈਗੇ ਜੀ ਆਪਾਂ। ਗੁਰਦੁਆਰਾ ਸ਼੍ਰੀ ਲੰਗਰ ਸਾਹਿਬ ਟੱਪ ਕੇ, ਲੰਗਰ ਸਾਹਿਬ ਟੱਪਣ ਤੋਂ ਦੋ ਕਿਲੋਮੀਟਰ ਅੱਗੇ ਜਿਹੜਾ ਰਸਤਾ ਬਲੌਕ ਹੋਇਆ ਜੀ, ਲੈਂਡ ਮਾਈਨਿੰਗ ਹੋਈ ਆ। ਦੇਖੋ ਜੀ, ਤੇ ਪਾਣੀ ਦੇਖੋ ਕਿੰਨਾ ਤੇਜ਼ ਆ, ਥੱਲੇ ਸਿੱਟ ਰਹੇ ਆ ਪੱਥਰਾਂ ਨੂੰ, ਉੱਪਰੋਂ ਹੋਰ ਵੀ ਗਿਰ ਰਹੇ ਆ ਪੱਥਰ ਦੇਖੋ। ਤੇ ਥੋੜਾ ਧਿਆਨ ਨਾਲ ਆਓ ਜਿਸ ਕਿਸੇ ਨੇ ਵੀ ਆਉਣਾ ਬਾਈ। ਮੀਂਹ ਫੇਰ ਸ਼ੁਰੂ ਹੋ ਗਿਆ। ਉਹ ਦੇਖੋ ਬਾਈ ਜੇਸੀਬੀ ਕਿੱਥੇ ਪਹੁੰਚ ਗਈ। ਤੇ ਉੱਪਰੋਂ ਹੋਰ ਵੀ ਪੱਥਰ ਆ ਰਹੇ ਆ ਤੇ ਬਈ ਡਰ ਵੀ ਹੈਗਾ ਜੇਸੀਬੀ ਵਾਲੇ ਨੂੰ ਵੀ। ਇਧਰੋਂ ਵੀ ਇੱਕ ਲੱਗ ਗਈ, ਇੱਕ ਜੇਸੀਬੀ ਬਈ ਉਧਰੋਂ ਆ, ਉਹ ਦੇਖੋ ਉਧਰ ਵੀ ਖੜੀ ਹੋਈ ਆ। ਇੰਨਾ ਕੁ ਰਸਤਾ ਬਲੌਕ ਹੋਇਆ। ਕਰੋ ਜੀ ਸ਼ੇਅਰ ਵੀਡੀਓ ਨੂੰ, ਵੱਧ ਤੋਂ ਵੱਧ ਜੁੜੋ ਜੀ। ਤੇ ਇੱਧਰ ਦੇਖੋ ਪਾਣੀ ਦੇਖੋ ਕਿੰਨਾ ਤੇਜ਼ ਆ, ਉਹ ਉੱਪਰੋਂ ਵੀ ਆ ਰਿਹਾ ਦੇਖੋ ਪਾਣੀ ਬਹੁਤ ਜ਼ਿਆਦਾ ਤੇਜ਼ ਆ। ਧਿਆਨ ਨਾਲ ਆਓ ਮੇਰੇ ਵੀਰ ਬਾਈ, ਥੋੜਾ ਜਿਹਾ ਮੀਂਹ ਕਰਕੇ ਨਾ ਪਹਾੜ ਡਿੱਗਣ ਦਾ ਖਤਰਾ ਹੈਗਾ ਬਹੁਤ ਜ਼ਿਆਦਾ। ਦੇਖੋ ਰਸਤਾ ਸਾਰਾ ਬਲੌਕ ਹੋਇਆ ਵਾ। ਤੇ ਇਹਨਾਂ ਦੀ ਖੜੀ ਹੈ ਜੀ ਫਾਇਰ ਬ੍ਰਿਗੇਡ ਵੀ ਖੜੀ ਆ, ਇਹਨਾਂ ਦੀ ਗੱਡੀ ਵੀ ਆ ਗਈ ਬਾਈ Uttarakhand, ਜਿਹੜਾ ਇਹਨਾਂ ਦਾ ਵਿਭਾਗ, ਇਹਨਾਂ ਦਾ ਪੁਲਿਸ ਮਹਿਕਮਾ ਆ, ਇਹਨਾਂ ਦੀ ਗੱਡੀ ਆ। ਆ ਕੋਈ ਅਫਸਰ ਉਫਸਰ ਆਇਆ ਇਹਨਾਂ ਦਾ ਤੇ ਵੀਡੀਓ ਬਣਾ ਰਿਹਾ। ਲਾਈਵ ਨਾਲ ਜੁੜੇ ਰਹੋ ਜੀ। ਦੇਖੋ ਬਾਈ ਉਹ ਕਿੱਥੇ ਲੈ ਗਿਆ ਜੇਸੀਬੀ। ਉੱਪਰੋਂ ਬਾਈ ਹੋਰ ਵੀ ਪੱਥਰ ਡਿੱਗ ਰਹੇ ਆ ਦੇਖੋ, ਛੋਟੇ ਛੋਟੇ ਪੱਥਰ ਡਿੱਗਦੇ ਉੱਤੋਂ ਜੇਸੀਬੀ ਦੇ ਉੱਪਰ ਹੀ ਡਿੱਗੀ ਜਾਂਦੇ ਆ। ਬਾਈ ਜੀ ਪੂਰਾ ਖਤਰੇ 'ਚ ਖੜੀ ਹੈ ਜੇਸੀਬੀ, ਉੱਪਰੋਂ ਪਹਾੜ ਥੱਲੇ ਨੀਚੇ ਆ ਸਕਦਾ ਹੋਰ ਵੀ, ਕਿਉਂਕਿ ਜਿਹੜਾ ਉੱਪਰ ਵਾਲਾ ਪੱਥਰ ਆ ਉਹ ਸਾਹਮਣੇ ਵਾਲਾ ਥੋੜਾ ਜਿਹਾ ਅੜਿਆ ਹੋਇਆ, ਤੇ ਜੇ ਉਹ ਡਿੱਗ ਗਿਆ ਤਾਂ ਸਿੱਧਾ ਜੇਸੀਬੀ ਤੇ ਆਊਗਾ।
ਇੱਥੇ ਰੁਕੇ ਹੋਏ ਆ ਦੇਖੋ ਜੀ, ਸਾਹਮਣੇ ਲੱਗੀ ਹੋਈ ਦੇਖੋ ਜੇਸੀਬੀ। ਲਾਈਵ ਨਾਲ ਜੁੜੋ ਜੀ ਵੱਧ ਤੋਂ ਵੱਧ। ਫੋਨ ਲੱਗਿਆ ਵਾ, ਫੋਨ ਲੱਗਿਆ ਵਾ। ਹੈਂ, ਜਗਦੀਪ ਨੂੰ ਫੋਨ ਲਾਈ ਹੁਣ ਕਿ ਲਾਈਵ ਚੱਲੀ ਜਾਂਦਾ ਦੇਖ ਇੱਥੇ ਇੱਥੇ ਸਾਲ ਕੇ ਮੈਨੂੰ ਦੱਸ ਤਾਂ ਸਹੀ ਮਾੜਾ ਜਿਹਾ।
ਕਿਉਂ? ਛੱਡ ਪਰਾਂ।
ਲਾਈ ਫੋਨ ਲਾਈ ਲਾਈਵ ਹੁਣ ਕੇ ਦੇਖ ਲੈ ਸਾਡਾ। ਹੁਣ ਕੇ ਉਹਦੇ ਵਾਲੇ ਚੈਨਲ ਤੇ ਲਾਈਵ ਚੱਲੀ ਜਾਂਦਾ, ਮਿਸਟਰ ਬਰਾੜ travel vlog ਵਾਲੇ ਤੇ। ਦੇਖ ਲੈ ਕਿ ਦੋ ਕਿਲੋਮੀਟਰ ਤੁਰੇ ਸੀਗੇ।
ਚੱਕਿਆ ਨਹੀਂ।
ਹੈਂ, ਉਹ ਉਹ ਦੇਖੀ ਡਿੱਗਦਾ ਏ, ਹੁਣ ਡਿੱਗੂਗਾ। ਦੇਖੋ ਜੀ ਪਾਣੀ ਦੀ ਸਪੀਡ ਦੇਖੋ, ਉਹ ਦੇਖੋ ਏ। ਨੈਟਵਰਕ ਵਧੀਆ ਆਈ ਜਾਂਦਾ ਇੱਥੇ, ਲਾਈਵ ਚੱਲੀ ਜਾਂਦਾ ਵਧੀਆ। ਕਰੋ ਜੀ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਸ਼ੇਅਰ ਕਰੋ। ਕਿੱਥੋਂ ਕਿੱਥੋਂ ਦੇਖ ਰਹੇ ਜੀ ਜ਼ਰੂਰ ਦੱਸੋ ਜੀ। ਉਹ ਯਾਰ ਜੇਸੀਬੀ ਖਤਰੇ 'ਚ ਆ ਵੜੀ ਆ, ਉਹ ਜੇਸੀਬੀ ਖਤਰਾ ਪੂਰਾ।
ਹੈਂ? ਹੋਰ ਤਾਂ ਪੱਕਾ ਡਿੱਗ ਪਿਆ ਫੇਰ।
ਜੇ ਉਹ ਡਿੱਗ ਪੈਣਾ ਤਾਂ ਨਾ ਓਏ ਉਹ ਉਹ ਸਰੀਆਂ ਸਰੀਆਂ ਦੇ ਵਿੱਚ ਵੀ ਫਸਿਆ ਪੈਣਾ ਜਿਹੜਾ ਤਾਂ ਓਏ, ਉਹ ਵੀ ਆ ਗਿਆ ਤੇ ਲੈ ਜੂਗੀ ਧੂਕੇ ਨੂੰ ਹਨਾ। ਇੱਧਰ ਕਿਹੜਾ ਕੋਈ ਬਾਹਲੀ ਸਪੋਰਟ ਆ ਇਹਨੂੰ। ਲਾਈਵ ਨਾਲ ਜੁੜੋ ਜੀ ਵੱਧ ਤੋਂ ਵੱਧ।
ਨਹੀਂ ਵੱਧ ਗਿਆ ਹਨਾ, ਖੋਲ ਦੇਣਗੇ ਬਸ, ਕਿਰਾਂ ਲੰਘਾਉਣਗੇ ਗੱਡੀਆਂ ਗੁੱਡੀਆਂ। ਆਹ ਦੂਜੀ ਖੜੀ ਹੈ ਜੇਸੀਬੀ, ਧੱਕ ਕੇ ਜੇ ਕਰੂਗਾ ਹੋ ਜਾ ਨਾ ਵੱਜ ਜਾਣਗੇ ਆਪਣੇ ਇੱਥੇ। ਇਹ ਚੱਕਦੇ ਫੱਟੇ ਹਨਾ, ਉਹਦੇ ਵਾਲਾ ਤਾਂ ਮੇਰੇ ਕੋਲ
ਜਿਹੜੇ ਸਲੋ ਵਾਲੇ ਸੀ ਨਾ ਇਹ
ਉਹ ਤਾਂ ਬੜੇ ਸਲੋ ਸੀ, ਕਿੰਨਾ ਖੋਲਤਾ ਉਹ ਤਾਂ ਦੋ ਦਿਨਾਂ 'ਚ ਨਹੀਂ ਖੋਲ ਸਕਦੇ ਜਿਹੜੇ ਹਿਸਾਬ ਨਾਲ ਉਹ ਚਲਾਉਂਦੇ ਸੀ। ਇਹ ਤਾਂ ਇਹਨਾਂ ਨੇ ਬੇਲੀ ਖੋਲਦਾ ਅੱਧਾ ਘੰਟਾ ਮਸਾਂ। ਆ ਆ ਵੀ ਲਿਆਂਦੀ ਇਹਨਾਂ ਨੇ, ਇੱਕ ਹੋਰ ਆ ਗਈ, ਫਿਰ ਉਹ ਵੀ ਲੱਗ ਜਾਣੀ ਉਧਰੋਂ।
ਇਹ ਵਿੱਚ ਆਪਾਂ ਪੱਥਰ।